ਕਿ ਅਸੀਂ ਇੱਕ ਹਲਫੀਆ ਬਿਆਨ ਤਿਆਰ ਕੀਤਾ, ਉਹ ਸਾਰੇ ਵੀਰ ਹਲਫੀਆ ਬਿਆਨ ਭਰਨ, ਜਿਹਦੀ ਜਿਹਦੀ ਜਿੰਨੀ ਜਿੰਨੀ ਜ਼ਮੀਨ ਆਉਂਦੀ ਆ, ਆਪਣੇ ਆਪਣੇ ਹਲਫੀਆ ਬਿਆਨ ਭਰ ਕੇ ਉਹ ਸਾਨੂੰ ਜਮ੍ਹਾਂ ਕਰਾਉਣ, ਤਾਂ ਜੋ ਅਸੀਂ ਸਰਕਾਰ ਦੇ ਮੱਥਾ ਟੰਮ ਸਕੀਏ, ਸਰਕਾਰ ਨੂੰ ਦੱਸ ਸਕੀਏ ਵੀ ਲੋਕ ਨਹੀਂ ਚਾਹੁੰਦੇ, ਤੁਹਾਡੀ ਪਾਲਿਸੀ ਨਾਲ ਸਹਿਮਤ ਨਹੀਂ। ਉਹ ਆਪਣੀ ਜ਼ਮੀਨ ਦਾ ਵੇਰਵਾ ਦੇ ਕੇ ਨਾਲ ਫਰਦ ਲਾ ਕੇ ਸਾਨੂੰ ਹਲਫੀਆ ਬਿਆਨ ਵਾਪਸ ਕਰਨ। ਅਸੀਂ ਉਹ ਹਲਫੀਆ ਬਿਆਨ ਇਕੱਲੇ ਇਕੱਲੇ ਜ਼ਿਮੀਂਦਾਰ, ਜਿੰਨੀ ਜਿੰਨੀ ਉਹਦੀ ਜ਼ਮੀਨ ਆ, ਜੇ ਇੱਕ ਪਿੰਡ ਦੇ ਵਿੱਚ ਤਿੰਨ ਸੌ ਘਰ ਆ ਤਾਂ ਤਿੰਨ ਸੌ ਦੀ ਤਿੰਨ ਸੌ ਘਰ ਜ਼ਿਮੀਂਦਾਰ ਸਾਨੂੰ ਹਲਫੀਆ ਬਿਆਨ ਭਰ ਕੇ ਦੇਵੇ। ਤੇ ਜਿਹੜੇ ਚਾਲੀ ਪਿੰਡਾਂ, ਚਾਲੀ ਦੇ ਚਾਲੀ ਪਿੰਡਾਂ ਵਾਲੇ ਜ਼ਿਮੀਂਦਾਰਾਂ ਨੂੰ ਮੇਰੀ ਨਿਮਰ ਬੇਨਤੀ ਆ, ਜੇ ਆਪਾਂ ਕਾਮਯਾਬ ਹੋ ਗਏ, ਬਾਕੀ ਪੰਜਾਬ ਦੇ ਵਿੱਚ ਫਿਰ ਮੁੜ ਕੇ ਪਾਲਿਸੀ ਲਾਗੂ ਕਰਨ ਦੀ ਹਿੰਮਤ ਨਹੀਂ ਕਰਨਗੇ। ਬਾਕੀ ਪੰਜਾਬ ਦਾ ਉਜਾੜਾ ਵੀ ਬਚੂਗਾ, ਲੁਧਿਆਣੇ ਦਾ ਵੀ ਬਚੂਗਾ। ਇਸ ਕਰਕੇ ਅਸੀਂ ਮੈਂ ਤੁਹਾਡੇ ਰਾਹੀਂ, ਪ੍ਰੈਸ ਰਾਹੀਂ ਲੁਧਿਆਣੇ ਦੇ ਉਹਨਾਂ ਚਾਲੀ ਪਿੰਡਾਂ ਦੇ ਨਿਵਾਸੀਆਂ ਨੂੰ, ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ, ਤਾਂ ਜਾਂ ਜਿਹੜੇ ਸ਼ਹਿਰ ਵਿੱਚ ਲੋਕ ਜਿਨ੍ਹਾਂ ਨੇ ਖਰੀਦ ਲਈ ਜ਼ਮੀਨ, ਉਹ ਮਾਲਕ ਬਣ ਗਏ ਨੇ ਅੱਜ, ਉਹਨਾਂ ਨੂੰ ਵੀ ਮੇਰੀ ਬੇਨਤੀ ਆ ਵੀ ਇਹ ਹਲਫੀਆ ਬਿਆਨ ਜ਼ਰੂਰ ਭਰਨ। ਹਲਫੀਆ ਬਿਆਨ ਭਰ ਕੇ ਸਾਨੂੰ ਦੇਣ, ਅਸੀਂ ਕਲੈਕਟ ਕਰਕੇ ਸਾਰੇ ਦੇ ਸਾਰੇ ਹਲਫੀਆ ਬਿਆਨ ਸਰਕਾਰ ਕੋਲ ਪਹੁੰਚਾਂਗੇ, ਸਰਕਾਰ ਨੂੰ ਦੱਸਾਂਗੇ ਵੀ ਲੋਕਾਂ ਦੀ ਮਨਸ਼ਾ ਕੀ ਆ, ਲੋਕ ਤੁਹਾਡੇ ਇਸ ਪਾਲਿਸੀ ਨਾਲ ਬਿਲਕੁਲ ਸਹਿਮਤ ਨਹੀਂ ਗੇ, ਇਹ ਗੁੰਡਾਗਰਦੀ ਵਾਲੀ ਪਾਲਿਸੀ ਆ, ਇਹ ਲੁੱਟ ਖਸੁੱਟ ਵਾਲੀ ਪਾਲਿਸੀ ਆ।
ਜੋ ਪਿਛਲੇ ਦਿਨੀ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜੋ ਗਲਾਡਾ ਦਫ਼ਤਰ ਦੇ ਬਾਹਰ ਅਗਵਾਈ 'ਚ ਜੋ ਪਾਰਟੀ ਵੱਲੋਂ ਇੱਕ ਧਰਨਾ ਦਿੱਤਾ ਗਿਆ ਸੀ, ਉਹ ਧਰਨਾ ਸਫਲ ਹੋਣ ਦੇ ਕਾਰਨ ਸਰਕਾਰ ਵੱਲੋਂ ਰਾਤੋਂ ਰਾਤ ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਆ, ਇਸ ਦੇ ਵਿੱਚ ਕੁਝ ਚੇਂਜਸ ਕੀਤੀਆਂ ਗਈਆਂ। ਪਰ ਹਜੇ ਵੀ ਅਸੀਂ ਇਸ ਪਾਲਿਸੀ ਤੋਂ ਸੈਟੀਸਫਾਈਡ ਨਹੀਂ। ਸਾਡਾ ਇੱਕੋ ਇੱਕ ਉਦੇਸ਼ ਆ ਇਸ ਪਾਲਿਸੀ ਨੂੰ ਖਤਮ ਕਰਨਾ, ਤਾਂ ਕਿ ਜੋ ਕਿਸਾਨਾਂ ਦਾ ਉਜਾੜਾ ਖਤਮ ਹੋ ਸਕੇ।
ਉਸ ਵਿੱਚ ਕੀ ਕਮੀਆਂ ਲੱਗੀਆਂ ਤੁਹਾਨੂੰ ਜਿਹੜੀਆਂ ਸਰਕਾਰ ਦੀ?
ਦੇਖੋ, ਪਾਲਿਸੀ ਦੇ ਵਿੱਚ ਪਹਿਲੀ ਗੱਲ ਤਾਂ ਇਹਨਾਂ ਨੇ ਤਿੰਨ ਸਾਲ ਦਾ ਟਾਈਮ ਫਰੇਮ ਦੇ ਹੀ ਦਿੱਤਾ। ਉਹਦੇ ਵਿੱਚ ਤਿੰਨ ਸਾਲ ਲਈ ਇਹਨਾਂ ਨੇ ਕਹਿਤਾ ਵੀ ਤੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਅਸੀਂ ਮਤਲਬ ਸਾਲ ਦਾ ਭੱਤਾ ਦੇਵਾਂਗੇ। ਟੋਟਲ ਨੱਬੇ ਹਜ਼ਾਰ ਰੁਪਇਆ ਬਣਿਆ। ਤੇ ਵੀ ਸੱਠ ਸੱਤਰ ਹਜ਼ਾਰ ਤੋਂ ਘੱਟ ਜੇ ਕੋਈ ਕਿਸਾਨ ਠੇਕੇ ਤੇ ਵੀ ਆਪਦੀ ਜ਼ਮੀਨ ਦਿੰਦਾ ਵਾ, ਠੇਕਾ ਨਹੀਂਗਾ ਤੇ ਤਿੰਨ ਬੰਨਣ ਹੋ ਗਿਆ। ਤੇ ਉਸ ਦੇ ਵਿੱਚ ਕੋਈ ਵੀ ਮਤਲਬ ਜੇ ਸਰਕਾਰ ਇੰਨਾ ਹੀ ਕੌਨਫੀਡੈਂਟ ਆ ਕਿ ਅਸੀਂ ਕਿਸਾਨਾਂ ਨੂੰ ਦੋ ਦੋ ਤਿੰਨ ਤਿੰਨ ਕਰੋੜ ਰੁਪਏ ਦਵਾਂਗੇ, ਚਾਰ ਸੌ ਪਰਸੈਂਟ ਪ੍ਰੋਫਿਟ ਦਵਾਂਗੇ, ਤੇ ਫਿਰ ਦੇ ਦੇਵੇ, ਫਿਰ ਉਹ ਜਗ੍ਹਾ ਨਾ ਹੀ ਦੇਵੇ, ਆਪਸ਼ਨ ਰੱਖ ਦੇਵੇ ਸਰਕਾਰ ਵੀ ਜਾਂ ਤੁਸੀਂ ਪੈਸੇ ਲੈ ਲਓ ਜਾਂ ਸਾਤੋਂ ਜਗ੍ਹਾ ਲੈ ਲਓ। ਫਿਰ ਜਗ੍ਹਾ ਹੀ ਕਿਉਂ ਦੇ ਰਹੇ ਨੇ?
ਇੱਕ ਬੜੀ ਕਨਫਿਊਜ਼ਨ ਚੱਲਦੀ ਹੈ ਕਿ ਸਰਕਾਰ ਇਹ ਪ੍ਰਾਪਰਟੀ ਦੇ ਬਦਲੇ ਜਿਹੜੀ ਜਗ੍ਹਾ ਲੈ ਰਹੀ ਹੈ, ਉਹਦੇ ਬਦਲੇ ਪੈਸੇ ਦੇ ਰਹੀ ਆ, ਜਾਂ ਤੁਸੀਂ ਆਖਿਆ ਕਿ ਪ੍ਰਾਪਰਟੀ ਦੇ ਲੈਂਦੇ ਨੇ।
ਸਿਰਫ ਸਿਰਫ ਨੱਬੇ ਹਜ਼ਾਰ ਰੁਪਏ ਦੇ ਰਹੇ ਆ ਤਿੰਨ ਸਾਲਾਂ ਦਾ ਮੁਆਵਜ਼ਾ। ਇਹ ਤੋਂ ਬਿਨਾਂ ਇੱਕ ਰੁਪਈਆ ਨਹੀਂ ਕਿਤੇ ਦੇ ਰਹੇ। ਜਗ੍ਹਾ ਹੀ ਦੇਣਗੇ ਹਜ਼ਾਰ ਗਜ ਜਾਂ ਦੋ ਸੌ ਗਜ। ਉਸ ਤੋਂ ਬਾਅਦ ਇਹਨਾਂ ਨੇ ਥੋੜਾ ਜਿਹਾ ਲਾਲਚ ਵਧਾਤਾ ਉਹਦੇ ਚ ਵੀ ਜੇ ਤੁਸੀਂ ਸਾਨੂੰ ਨੌਂ ਏਕੜ ਦਓਗੇ, ਅਸੀਂ ਤਿੰਨ ਏਕੜ ਦਵਾਂਗੇ। ਬਟ ਉਹ ਚ ਨਾਲ ਇੱਕ ਸ਼ਰਾਰਤੀ ਢੰਗ ਨਾਲ ਚੀਜ਼ ਲਿਖਤੀ ਕਿ ਤਿੰਨ ਏਕੜ ਗਰੁੱਪ ਹਾਊਸਿੰਗ ਲਈ, ਜਿਸ ਦਾ ਮਤਲਬ ਉਹ ਕਿਸਾਨ ਅੱਗੇ ਜਿਸ ਨੂੰ ਵੀ ਉਹ ਤਿੰਨ ਏਕੜ ਦੀ ਸਾਈਟ ਵੇਚੂਗਾ, ਉਹ ਸਿਰਫ ਫਲੈਟ ਬਣਾਉਣ ਵਾਲਿਆਂ ਨੂੰ ਵੇਚੂਗਾ ਤੇ ਕੋਈ ਉਹਦੇ ਕੋਲ ਇਹ ਆਪਸ਼ਨ ਨਹੀਂ ਰਹੂਗੀ ਵੀ ਉਹ ਤਿੰਨ ਏਕੜ ਕਿਸੇ ਰੈਜ਼ੀਡੈਂਸ ਵਾਲਿਆਂ ਨੂੰ ਦੇ ਦੇਵੇ।
ਹੁਣ ਅੱਗੇ ਕੀ ਡਰਾਈਵ ਨੂੰ ਵੀ ਪਲਾਨ ਲੱਗੇ ਹੋ ਤੁਸੀਂ?
ਅਸੀਂ ਪਿੰਡ ਵਾਈਜ਼ ਜਿਹੜੇ ਪਿੰਡ ਸਭ ਤੋਂ ਪਹਿਲਾਂ ਪ੍ਰਭਾਵਿਤ ਨੇ ਹਲਕੇ ਦਾ ਜ਼ਿਲ੍ਹੇ ਦੇ, ਅਸੀਂ ਪਰਸੋਂ ਤੋਂ ਪਿੰਡ ਵਾਈਜ਼ ਕੈਂਪ ਲਗਾਉਣ ਲੱਗੇ ਹਾਂ, ਜਿੱਥੇ ਅਨਾਉਂਸਮੈਂਟ ਕਰਾ ਕੇ ਪਿੰਡ ਵਾਸੀਆਂ ਨੂੰ ਅਸੀਂ ਹੋਕਾ ਦਵਾਂਗੇ ਤੇ ਪਿੰਡ ਵਾਸੀ ਇੱਕ ਹਲਫੀਆ ਬਿਆਨ ਭਰਨਗੇ, ਕਿਉਂਕਿ ਇਸ ਪਾਲਿਸੀ ਦੇ ਵਿੱਚ ਇਹਨਾਂ ਨੇ ਕਿਹਾ ਵੀ ਜਿਸ ਨੇ ਇਤਰਾਜ਼ ਲਗਾਤਾ ਕਿ ਮੈਂ ਆਪਦੀ ਜ਼ਮੀਨ ਨਹੀਂ ਦੇਣੀ, ਅਸੀਂ ਉਸ ਦੀ ਜ਼ਮੀਨ ਨਹੀਂ ਲਵਾਂਗੇ। ਸਾਡਾ ਮ- ਸਾਡਾ ਮੰਤਵ ਇਹ ਆ ਕਿ ਸੌ ਦੇ ਸੌ ਪਰਸੈਂਟ ਪਿੰਡ ਵਾਸੀ ਪਾਲਿਸੀ ਖਤਮ ਕੀਤੀ ਜਾ ਸਕੇ।
ਕਿਸਾਨ ਗੱਲਬਾਤ ਕਰ ਰਹੇ ਨੇ ਇਸ ਬਾਰੇ?
ਬਿਲਕੁਲ, ਅਹ, ਜਿਹੜਾ ਪਿਛਲੇ ਦਿਨੀ ਸਰਦਾਰ ਸੁਖਬੀਰ ਸਿੰਘ ਬਾਦਲ ਈਸੇਵਾਲ ਪਿੰਡ ਵਿਖੇ ਗਏ ਸੀਗੇ, ਉਹ ਕਿਸਾਨਾਂ ਦੇ ਸੱਦੇ ਤੇ ਪਿੰਡ ਵਾਸੀਆਂ ਦੇ ਸੱਦੇ ਤੇ ਗਏ ਸੀ। ਉੱਥੋਂ ਹੀ ਗਲਾਡਾ ਦਫ਼ਤਰ ਵਾਲੇ ਧਰਨੇ ਦਾ ਪ੍ਰੋਗਰਾਮ ਬਣਿਆ ਸੀ ਤੇ ਗਲਾਡਾ ਦਫ਼ਤਰ ਤੋਂ ਬਾਅਦ ਇਹ ਸਾਡਾ ਅਗਲਾ ਪ੍ਰੋਗਰਾਮ ਆ ਜਿਹੜਾ ਪਿੰਡ ਵਾਈਜ਼ ਫਾਰਮ ਭਰਨਾ। ਇਦਾਂ ਹੀ ਇਹ ਜਦ ਤੱਕ ਪਾਲਿਸੀ ਖਤਮ ਨਹੀਂ ਕਰਦੇ, ਸਾ- ਸ਼੍ਰੋਮਣੀ ਅਕਾਲੀ ਦਲ ਆਪਦੀ ਲੜਾਈ ਜਾਰੀ ਰੱਖੂਗਾ।
ਕੈਂਪ ਦੇ ਲਈ ਕੋਈ ਤੁਸੀਂ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਵਾ ਜਿੱਥੇ ਕਿਸਾਨ ਜਾਂ ਕੋਈ ਲੋਕ?
ਉਹ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਹੈਲਪਲਾਈਨ ਨੰਬਰ ਵੀ ਮਿਲ ਜਾਊਗਾ। ਕੈਂਪ ਦੇ ਵਿੱਚ ਬਕਾਇਦਾ ਸਾਡਾ ਸਟਾਫ ਜਾਊਗਾ ਉੱਥੇ, ਲੈਪਟਾਪ ਆਨਲਾਈਨ ਕੱਢ ਕੇ ਨਾਲ ਹੀ ਹਲਫੀਆ ਬਿਆਨ ਦੇ ਫਰਦ ਨੱਥੀ ਕਰ ਦਿੱਤੀ ਜਾਵੇ।